ਦੇਖੀ ਸਾਰਿਆਂ ਨੇ ਤੁਹਾਡੇ ਚੋਂ? ਚਲੋ, ਵੈਰੀ ਗੁੱਡ। ਪਸੰਦ ਆਈ ਸਾਰਿਆਂ ਨੂੰ? Thank you so much. ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਅ, ਉਮੀਦ ਕਰਦੇ ਹਾਂ
ਲਓ ਜੀ, ਮੈਂ ਤਾਂ ਬਸ ਇੱਕ ਗੱਲ ਕਹੂੰਗਾ ਜੀ, ਬੜਾ ਨਜ਼ਾਰਾ ਆਇਆ ਫਿਲਮ ਬਣਾ ਕੇ।
ਉਮੀਦ ਕਰਦੇ ਹਾਂ ਤੁਸੀਂ ਜਿਹੜਾ ਸਾਡਾ ਮੈਸੇਜ ਆ ਸਾਰੇ ਲੋਕਾਂ ਤੱਕ ਪਹੁੰਚਾਓਗੇ। ਜਿਨ੍ਹਾਂ ਨੇ ਵੇਖੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੂੰ ਚੰਗੀ ਲੱਗੀ ਅਸੀਂ ਐਪਰੀਸ਼ੀਏਟ ਕਰਦੇ ਹਾਂ, ਤੇ ਜਿਨ੍ਹਾਂ ਨੇ ਜੇ ਵੇਖਣੀ ਆ ਉਹਨਾਂ ਨੂੰ ਵੀ ਬਹੁਤ ਬਹੁਤ ਪਿਆਰ ਤੇ ਚੜ੍ਹਦੀ ਕਲਾ। ਤੇ ਬਾਕੀ ਜਿਹੜੀ ਸਾਡੀ ਫਿਲਮ ਦੀ ਕਾਸਟ ਹੈ ਤੇ ਉਹਦੇ ਚੋਂ ਥੋੜ੍ਹੇ ਜਿਹੇ ਜਣੇ ਅਸੀਂ ਆਏ ਆ, ਬਹੁਤ ਹੀ ਜਿਹੜੀ ਕਾਸਟ ਹੈ ਮਾਈਟ ਵੀ ਅਗਲੇ ਕੰਮਾਂ 'ਚ ਬਿਜ਼ੀ ਹੋਊਗੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆਉਣ ਲਈ, ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਫਿਲਮ ਚੰਗੀ ਲੱਗੀ ਹੋਊਗੀ ਤੇ ਜਿਹੜੇ ਰਹਿੰਦੇ ਆ ਵੇਖਣ ਵਾਲੇ ਉਹਨਾਂ ਨੂੰ ਚੰਗੀ ਲੱਗੂਗੀ। ਤੇ ਅ, ਮੈਂ ਥੋੜ੍ਹਾ ਘੱਟ ਬੋਲੂੰਗਾ, ਸਾਡੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਨੇ ਸਾਡੇ ਨਾਲ ਤੇ ਉਹ ਫਿਲਮ ਬਾਰੇ ਚਾਰ ਗੱਲਾਂ ਕਰਨਗੇ, ਤੇ ਨਾਲ ਸਾਡੀ ਇੱਕ ਹੋਰ ਐਕਟਰ ਆ ਬਹੁਤ ਬਾਕਮਾਲ, ਜਿਹੜੀ ਸਾਡੀ ਫਿਲਮ ਦਾ ਪਿੱਲਰ ਆ ਬਹੁਤ ਤਗੜਾ, ਨਿਮਰਤ ਖਹਿਰਾ ਤੇ ਸਰਗੁਣ ਮਹਿਤਾ। ਤੇ ਉਸ ਤੋਂ ਬਾਅਦ ਸਾਡੇ ਨਾਲ ਸਾਡੇ ਖੁੰਡ ਸ਼ਰਮਾ ਜੀ ਤੇ ਨਾਲ ਅੰਬਰਦੀਪ ਸਿੰਘ ਸਾਡੇ ਫਿਲਮ ਦੇ ਰਾਈਟਰ ਤੇ ਸਾਡੇ ਵੱਡੇ ਭਰਾ, ਤੇ ਨਾਲ ਨੇ ਸਾਡੇ ਸਮੀਪ ਕੰਗ ਸਾਹਿਬ ਸਾਡੇ ਡਾਇਰੈਕਟਰ ਸਾਹਿਬ, ਤੇ ਹੋਰ ਬਸ ਮੈਂ ਹੀ ਆ ਬਾਕੀ ਤਾਂ। ਤੇ thank you so much. ਤੇ ਬਾਕੀ ਸਰਗੁਣ
ਅਸੀਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਜੀ। Thank you, ਬਹੁਤ ਬਹੁਤ ਪਿਆਰ ਦੇ ਰਹੇ ਹੋ ਤੁਸੀਂ ਫਿਲਮ ਨੂੰ। ਬਹੁਤ ਚਿਰਾਂ ਬਾਅਦ ਫਿਲਮ ਨੂੰ ਪਿਆਰ ਮਿਲ ਰਿਹਾ ਸੀ, ਪਹਿਲਾਂ ਬਹੁਤ ਡਰੇ ਹੋਏ ਸੀ, ਬਟ thank you, ਅਸੀਂ ਦੇਖ ਕੇ ਬਹੁਤ ਖੁਸ਼ ਹੋਏ। ਤੇ ਜੇ ਤੁਸੀਂ ਨਹੀਂ ਦੇਖੀ ਤੇ ਆਪਦੀ ਫੈਮਿਲੀਜ਼ ਨੂੰ ਲੈ ਕੇ ਜਾਓ ਤੇ ਦੇਖ ਲਓ ਸੌਂਕਣ ਸੌਂਕਣੇ ਟੂ। ਹੁਣ ਆਪਾਂ ਬਹੁਤ ਪ੍ਰਮੋਸ਼ਨ ਕਰ ਲਈ, ਹੁਣ ਤੁਹਾਡੇ ਵਾਲੇ ਆ ਫਿਲਮ। ਬਹੁਤ ਵਾਰੀ ਕਹਿਤਾ ਕਹਿੰਦਾ ਮੇਰੀ ਵੀ ਭੈਣ, ਮੇਰੀ ਵੀ ਸੇਮ ਹੀ ਗੱਲ ਆ,
ਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੇਰੀ ਵੀ ਸੇਮ ਹੀ ਭੈਣ ਜੀ ਵਾਲੀ ਗੱਲ ਆ।
ਮੈਨੂੰ ਪੂਰੀ ਉਮੀਦ ਸੀਗੀ ਇਸ ਫਿਲਮ ਨਾਲ, ਕਿਉਂਕਿ ਫਿਲਮ ਦੇ ਰਾਈਟਰ ਅੰਬਰਦੀਪ ਜੀ, ਡਾਇਰੈਕਟਰ ਸਮੀਪ ਕੰਗ ਜੀ, ਹੀਰੋ ਤੇ ਹੀਰੋਇਨ ਤੁਹਾਡੇ ਸਾਹਮਣੇ ਹੈ ਐਮੀ ਵਿਰਕ ਤੇ ਤੇ ਆਪਾਂ ਇਹ ਚਾਹੁੰਦੇ ਸੀਗੇ ਕਿ ਇਸ ਫਿਲਮ ਨੂੰ ਬਹੁਤ ਕਾਮਯਾਬੀ ਮਿਲੇ। ਉਹ ਤੁਹਾਡੀ ਸਾਰਿਆਂ ਦੀ ਗੁੱਡ ਵਿਸ਼ਿਜ਼ ਨਾਲ ਬਹੁਤ ਕਾਮਯਾਬ ਫਿਲਮ ਹੋਈ ਬਣੀ ਹੈ ਔਰ ਲੋਕਾਂ ਨੇ, ਤੁਸੀਂ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦੇ ਹਾਂ ਕਿ ਅੱਗੇ ਨੂੰ ਵੀ ਅਸੀਂ ਜਿਹੜੀ ਵੀ ਫਿਲਮਾਂ ਬਣਾਈਏ, ਉਹ ਤੁਹਾਨੂੰ ਪਸੰਦ ਆਵੇ।
ਘਰਾਂ ਵਾਲੀਆਂ ਦੇ ਹੁੰਦਿਆਂ ਹੋਇਆਂ ਭੁੱਖਾ ਰਿਹਾ, ਉਹਨਾਂ ਨੇ ਰੱਖਿਆ। ਸੋ ਬਹੁਤ ਲੌਜੀਕਲ ਹੈ ਕਿ ਉਹ ਆਪ, ਜਿੱਦਾਂ ਉਹਨਾਂ ਨੇ ਦੱਸਿਆ ਕਿ ਉਹ ਪਿੰਡ ਦੀ ਹੈ, ਅ, ਸਰਪੰਚੀ ਅ, ਕਰ ਰਹੀ ਹੈ ਸੀਬੋ, ਤੇ ਉਹ ਘਰ ਘਰ ਜਾ ਕੇ ਚਾਹਾਂ ਪੀ ਰਹੀ ਹੈ ਔਰ ਬਹੁਤ ਇਹਨਾਂ ਨੂੰ ਫਿਕਰ ਕੋਈ ਨਹੀਂ ਨਾ ਦੋਨਾਂ ਨੂੰ। ਸੋ ਫਨ ਕਰ ਰਹੀਆਂ ਨੇ, ਖਾ ਪੀ ਰਹੀਆਂ, ਬੰਦੇ ਦਾ ਧਿਆਨ ਨਹੀਂ ਰੱਖਦੀਆਂ। ਆਪ ਮੋਟੀਆਂ ਹੋ ਗਈਆਂ, ਬੰਦਾ ਪਤਲਾ ਕਰਤਾ।
मेरी बीवी की फिल्म है, ऐसे बोलो, ਫਿਲਮ ਦੇਖੋ ਮੇਰੀ ਬੀਵੀ।
Thank you so much guys, ਬਹੁਤ ਬਹੁਤ ਪਿਆਰ, ਬਹੁਤ ਬਹੁਤ ਪਿਆਰ, ਜਿੰਦਾਬਾਦ, thank you.
किसने बोला मेरी बीवी की ਫਿਲਮ ਦੇਖੋ?
ਜੀ ਹਾਂ, ਆ ਸਾਡੇ ਪ੍ਰੋਡਿਊਸਰ ਸਾਹਿਬ ਨੇ ਇੱਕ ਵਾਰੀ ਆ, ਆਪਣਾ ਰਵੀ ਦੁਬੇ ਜੀ ਦਾ ਵੀ ਸਵਾਗਤ ਕਰਿਓ ਤੇ ਰਵੀ ਜੀ ਬੜਾ ਐਪਰੀਸ਼ੀਏਟ ਕਰੋ ਕਿ ਮਤਲਬ ਅ, ਦੱਸੋ ਲੋਕਾਂ ਨੂੰ, ਅਪੀਲ ਕਰੋ ਸਾਡੀ ਫਿਲਮ ਵੇਖਣ।
हाँ जी।
ਜੀ।
मेरी वाइफ की फिल्म है, सबने देखना है, अपनी अपनी वाइफ के साथ और उसकी सौकन के साथ।
ਕਿਵੇਂ ਲੱਗੀ ਫਿਰ Saunkana ਦੀ ਕੈਮਿਸਟਰੀ?
ਬਹੁਤ ਘੈਂਟ ਲੱਗੀ, ਅਸੀਂ ਤਾਂ ਖੁਦ ਪਾਰਟ ਬਣ ਕੇ। ਵਧੀਆ ਬਹੁਤ ਅੱਛਾ, ਨਜ਼ਾਰਾ।
ਲੱਗਾ ਕਨਸੈਪਟ?
ਬਾ ਪੂਰਾ ਪੂਰਾ ਫਨ ਹੈ, ਪੂਰਾ ਇੰਟਰਸਟ ਹੈ ਤੇ ਇੱਕ ਸੈਕਿੰਡ ਲਈ ਵੀ ਨਹੀਂ ਟੁੱਟੇ, ਬਸ ਸਮਾਈਲ ਹੀ ਰਹੀ ਫੇਸ ਤੇ।
ਲੱਗਿਆ ਨਜ਼ਾਰਾ? ਲੱਗਿਆ ਮਿਹਨਤ ਦਾ ਮੁੱਲ?
ਹਾਂਜੀ।
Saunkana ਦੀ ਕੈਮਿਸਟਰੀ ਲੱਗਦਾ ਮਿਹਨਤ ਦਾ ਮੁੱਲ ਮੁੜਿਆ ਹੈ ਅੱਜ ਹੈ।
ਬਹੁਤ ਹੀ ਵਧੀਆ ਜੀ, ਬਹੁਤ ਕਮਾਲ, ਕਮਾਲ, ਕਮਾਲ। ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਦੱਸੋ ਕਿੱਦਾਂ ਦੇ ਲੱਗੇ?
ਸਾਨੂੰ ਤਾਂ ਮੈਮ ਆਲਵੇਜ਼ ਵਧੀਆ ਲੱਗਦੇ ਆ, ਜਿਹਦੇ ਵਿੱਚ ਤੁਸੀਂ ਆ ਜਾਓ ਏਦਾਂ ਹੋ ਹੀ ਨਹੀਂ ਸਕਦਾ ਕਿ ਉਹ ਚੀਜ਼ ਕਦੇ ਨਿਖਰ ਕੇ ਸਾਹਮਣੇ ਆਵੇ।
Thank you, thank you. ਅਸੀਂ ਆਪਣੀ ਹੋਈ ਆ ਸਭ।
Very nice, very nice.
ਕਿਵੇਂ ਦਾ ਲੱਗਾ Concept?
Fun film. It's everything is really good. I really like.
ਤੇ ਜਿਹੜਾ ਅਵਤਾਰ ਇਸ ਵਾਰ ਸਰਗੁਣ ਮਹਿਤਾ ਦਾ ਨਵਾਂ ਅਵਤਾਰ ਹੈ, ਉਹ ਕਿਵੇਂ ਲੱਗਾ?
Both very beautiful. ਦੋਨੋਂ. Chubby Sar- Sargun was also very beautiful.